ਤੁਸੀਂ ਸਾਰੇ ਹੀ ਜਾਣਦੇ ਹੋ ਕਿ ਪੰਜਾਬ ਨਾਲ ਸੈਂਟਰ ਦੀ ਸਰਕਾਰ, ਜਿਹਨੂੰ ਬੀਜੇਪੀ ਚਲਾ ਰਹੀ ਹੈ, ਹਮੇਸ਼ਾ ਬਹੁਤ ਵੱਡਾ ਧੱਕਾ ਕਰਦੀ ਆ ਰਹੀ ਹੈ। ਇੱਥੇ ਮੇਰੇ ਕੋਲੇ ਖੇਤੀਬਾੜੀ ਮਹਿਕਮਾ ਹੈ, ਜਿਹੜਾ ਕਿ ਇਸ ਦੇਸ਼ ਨੂੰ ਇਹਦੀ ਜਿਹੜੀ ਬਹੁਤ ਵੱਡੀ ਅਨਾਜ ਦੀ, ਅੰਨ ਦੀ ਲੋੜ ਨੂੰ ਪੂਰਾ ਕਰਕੇ ਦਿੰਦਾ ਹੈ। ਅਸੀਂ 1,80,000 ਮੀਟ੍ਰਿਕ ਟਨ ਤੋਂ ਵੱਧ ਚੌਲਾਂ ਦਾ ਜਿਹੜਾ ਉਹਦੇ ਵਿੱਚ ਯੋਗਦਾਨ ਪਾਉਂਦੇ ਆ। ਇਸੇ ਤਰ੍ਹਾਂ 1,30,00,000 ਤੋਂ ਵੱਧ ਮੀਟ੍ਰਿਕ ਟਨ ਕਣਕ ਦਾ। ਔਰ ਕਿਸੇ ਵੇਲੇ ਵੱਡੇ ਚੈਲੰਜ ਸੀ, ਉਹਨੂੰ ਵੀ ਕਬੂਲ ਕੇ ਪੰਜਾਬ ਦੇ ਚਾਹੇ ਵਿਗਿਆਨੀ ਸੀ, ਕਿਸਾਨ ਸੀ, ਪੰਜਾਬ ਦੇ ਮਿਹਨਤੀ ਮਜ਼ਦੂਰ ਸੀ, ਸਾਰੇ ਰਲ ਮਿਲ ਕੇ ਉਸ ਚੈਲੰਜ ਨੂੰ ਕਬੂਲ ਕੇ ਅਸੀਂ ਜਿਹੜੇ ਅਨਾਜ ਦੇ ਭੰਡਾਰ ਭਰ ਦਿੱਤੇ। ਔਰ ਉਹਦੇ ਨਾਲ ਗਰੀਬ ਲੋਕਾਂ ਦੇ ਲਈ ਸਰਕਾਰਾਂ ਦੀਆਂ ਜਿਹੜੀਆਂ ਸਕੀਮਾਂ, ਉਹਦੇ ਵਿੱਚੋਂ ਰਾਸ਼ਨ ਦਿੱਤਾ ਜਾਂਦਾ ਕਿ ਜਿਨ੍ਹਾਂ ਦਾ ਗੁਜ਼ਾਰਾ ਅੱਜ ਦੇ ਸਮੇਂ ਵਿੱਚ ਬਹੁਤ ਔਖਾ ਹੈ। ਇੱਕ ਇੱਕ ਦੋ ਦੋ ਜੀ ਕਮਾਈ ਕਰਦੇ ਆ, ਪੰਜ ਪੰਜ ਚਾਰ ਚਾਰ ਜੀ ਖਾਣ ਵਾਲੇ ਹੈ, ਹੋਰ ਵੀ ਘਰ ਦੀਆਂ ਲੋੜਾਂ ਹੁੰਦੀਆਂ। ਉਹਦੇ ਲਈ ਜਿਹੜੀ ਰਾਸ਼ਨ ਦੀ ਸਕੀਮ ਕਾਫੀ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਸੀ, ਉਹਦੇ ਵਿੱਚ ਹੁਣ ਅੜਿੱਕੇ ਪਾਏ ਜਾ ਰਹੇ ਆ, ਉਹਨੂੰ ਕੱਟਿਆ ਜਾ ਰਿਹਾ, ਜਿਹੜਾ ਬੜਾ ਹੀ ਮੰਦਭਾਗਾ ਹੈ। ਔਰ ਜਿਸ ਸੂਬੇ ਨੇ ਇਸ ਦੇਸ਼ ਦੇ ਲਈ ਵੱਧ ਤੋਂ ਵੱਧ ਕਰਕੇ ਦਿੱਤਾ ਹੋਵੇ, ਅਸੀਂ ਤਾਂ ਉਹਨਾਂ ਦੇ ਅਨਾਜ ਦੇ ਭੰਡਾਰ ਭਰ ਕੇ ਦਿੱਤੇ ਆ। ਉਹਨਾਂ ਨੂੰ ਦੂਸਰੇ ਦੇਸ਼ਾਂ 'ਚ ਜਿੱਥੇ ਠੂਠਾ ਲੈ ਕੇ ਜਾਂਦੇ ਸੀ, ਉੱਥੋਂ ਮੰਗਣੋਂ ਹਟਾਇਆ। ਔਰ ਇਸ ਦੇਸ਼ ਦੇ ਲਈ ਸਾਡੇ ਸਾਰੇ ਲੋਕ, ਜਿੰਨੀ ਵਫਾਦਾਰੀ ਪੰਜਾਬੀਆਂ ਵਿੱਚ ਹੈ, ਚਾਹੇ ਅਸੀਂ ਸਰਹੱਦਾਂ 'ਤੇ ਕਦੇ ਵੀ ਕੋਈ ਚੈਲੰਜ ਆਉਂਦਾ, ਅੱਜ ਵੀ ਸਾਡੇ ਨੌਜਵਾਨ ਬੱਚੇ ਆਪਣੀ ਬਲੀ ਦੇ ਕੇ, ਸ਼ਹੀਦੀਆਂ ਦੇ ਕੇ ਇਸ ਦੇਸ਼ ਦੀ ਰੱਖਿਆ ਕਰਦੇ ਆ। ਅਤੇ ਦੇਸ਼ ਆਜ਼ਾਦ ਵਿੱਚ ਕਰਾਉਣ ਵਿੱਚ ਵੀ ਤੁਸੀਂ ਸਾਰੇ ਹੀ ਬਹੁਤ ਭਲੀ ਭਾਂਤ ਜਾਣਦੇ ਹੋ ਕਿ 80% ਤੋਂ ਵੱਧ ਲੋਕਾਂ ਨੇ ਉਹਦੇ ਵਿੱਚ ਵੱਡਾ ਯੋਗਦਾਨ ਪਾਇਆ। ਅੱਜ ਉਹ ਸਾਜ਼ਿਸ਼ ਰਚੀ ਜਾ ਰਹੀ ਹੈ ਕਿ ਜਿਹੜੇ ਕੋਈ ਥੋੜ੍ਹੇ ਜਿਹੇ ਗੁਜ਼ਾਰੇ 'ਚ ਹੈ, ਕਿਸੇ ਕੋਲੇ ਕਿੱਲਾ, 2 ਕਿੱਲੇ ਜ਼ਮੀਨ ਹੈ, 2.5 ਕਿੱਲੇ ਜ਼ਮੀਨ ਹੈ, 2.5 ਕਿੱਲੇ ਜ਼ਮੀਨ ਜੇ ਕੋਈ ਬਹੁਤ ਉਪਜਾਊ ਆ ਤਾਂ ਹੋ ਸਕਦਾ ਉਹਨਾਂ ਦੇ ਘਰ ਦਾ ਗੁਜ਼ਾਰਾ ਕੋਈ ਮਾੜਾ ਮੋਟਾ ਚੱਲ ਸਕਦਾ ਹੋਵੇ। ਜ਼ਮੀਨ ਵੀ ਬਹੁਤ ਪ੍ਰਕਾਰ ਦੀ ਹੁੰਦੀ ਹੈ। ਕਈ ਥਾਂ ਤੁਸੀਂ ਦੇਖਿਆ ਸੇਮ ਨਾਲ ਖਰਾਬ ਹੋਈ ਪਈ ਹੈ, ਕਈ ਥਾਂ ਪਾਣੀ ਦੀ ਪਹੁੰਚ ਅਜੇ ਤੱਕ ਉਸ ਤਰ੍ਹਾਂ ਨਹੀਂ ਹੋ ਸਕੀ, ਕਈ ਥਾਵਾਂ 'ਤੇ ਉਹ ਫਸਲਾਂ ਨੂੰ ਧਰਤੀ ਨੇ ਮੰਨਿਆ ਨਹੀਂ। ਜਿਵੇਂ ਅਸੀਂ ਕੋਟਨ ਦੀ ਖੇਤੀ ਕਰਦੇ ਹਾਂ ਅਤੇ ਉੱਥੇ ਵੀ ਬਹੁਤ ਮੁਸ਼ਕਲਾਂ ਆ ਜਾਂਦੀਆਂ, ਕਿਸੇ ਵੇਲੇ ਹੋ ਜਾਂਦੀ ਹੈ, ਕਿਸੇ ਵੇਲੇ ਨਹੀਂ, ਅਤੇ ਉਹਦਾ ਜਿਹੜਾ ਇੰਨਾ ਵਧੀਆ।